ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਜਿਵੇਂ ਹੁਣ ਗਰਮੀ ਪੈ ਰਹੀ ਹੈ, ਝੋਨੇ ਲੱਗ ਰਹੇ ਹੈ ਤੇ ਕਈ ਝੋਨੇ 12-13 ਦਿਨਾਂ ਦੇ ਹੋ ਗਏ, ਝੋਨੇ ਅੜੇ ਜਿਹੇ ਪਏ ਹੈ, ਡੱਕੇ ਵੀ ਮੱਚ ਰਹੇ ਹੈ। ਕੁਛ ਸਾਡੇ ਏਰੀਏ 'ਚ ਨਵੇਂ ਥਾਂ 'ਚ ਲੱਗਿਆ ਹੋਇਆ ਝੋਨਾ, ਪਹਿਲਾ ਦੂਜਾ ਸਾਲ ਹੀ ਹੋਇਆ ਅਜੇ। ਤੇ ਇਸ ਕਰਕੇ ਕਿਸਾਨ ਵੀਰੋ, ਜਿਹੜੀ ਆਪਾਂ ਹੁਣ ਗੱਲ ਕਰਨੀ ਹੈ ਵੀ ਆਪਾਂ ਸਾਰਾ ਕੁਛ ਖਾਦਾਂ ਪਾ ਦਿੰਦੇ ਹਾਂ, DAP ਪਾ ਦਿੰਦੇ ਹਾਂ, ਯੂਰੀਆ ਪਾ ਦਿੰਦੇ ਹਾਂ, ਪੋਟਾਸ ਪਾ ਦਿੰਦੇ ਹਾਂ, ਲੋੜ ਤੋਂ ਵੱਧ ਪਾ ਦਿੰਦੇ ਹਾਂ। ਤੇ ਵੀ ਯਾਰ ਝੋਨੇ ਦਾ ਕੰਮ ਹੈ, ਜਿਹੜੇ ਠੀਕ ਹੈ ਵੀ ਨਵੇਂ ਲਾ ਰਹੇ ਹੈ, ਉਹ ਕੁਛ ਜ਼ਿਆਦਾ ਖਾਦਾਂ ਪਾ ਰਹੇ ਹੈ, ਜਿਵੇਂ DAP ਦਾ ਗੱਟਾ ਪਾਤਾ, ਪੋਟਾਸ ਪਾਤੀ ਅੱਧਾ ਗੱਟਾ, ਯੂਰੀਆ ਪਹਿਲਾਂ ਪਾਤੀ। ਤੇ ਕਿਸਾਨ ਵੀਰੋ, ਇਹਦੇ ਨਾਲ ਕੀ ਹੈ, ਕਈ ਵਾਰੀ ਆਪਣੇ ਜ਼ਮੀਨ ਦਾ pH level ਵੀ ਉਥਲ ਪੁਥਲ ਹੋ ਜਾਂਦਾ ਵੀ ਘੱਟ ਵੱਧ ਜਾਂਦਾ, ਜਿਵੇਂ ਆਪਾਂ ਨਜਾਇਜ਼ ਖਾਦਾਂ ਪਾਉਣ ਨਾਲ। ਤੇ ਇਸ ਕਰਕੇ ਵੀਰੋ, ਇਸ ਚੀਜ਼ ਦਾ ਧਿਆਨ ਰੱਖੋ। ਮੇਰੀ ਬੇਨਤੀ ਹੈ, ਕਈ ਬੰਦਿਆਂ ਦੇ ਮਨ 'ਚ ਇਹ ਹੋਇਆ ਹੋਇਆ ਵੀ ਮਨ 'ਚ ਇੱਕ ਧਾਰਨਾ ਜਿਹੀ ਬਣੀ ਹੋਈ ਹੈ ਵੀ ਜਾਣੀ ਕਿ ਜਿਹੜੀ ਸਲਫਰ ਹੈ 80% WDG ਵਾਲੀ, ਜਾਂ ਸਲਫਰ ਦਾ ਨਾਂ ਹੀ ਲੈਤਾ ਵੀ ਇਹ ਤਾਂ ਪਾਣੀ ਤਾਂ ਪਹਿਲਾਂ ਹੀ ਨਹੀਂ ਸਾਡੇ ਖੜ੍ਹਦਾ ਤੇ ਅਸੀਂ ਸਲਫਰ, ਝੋਨਾ ਚੱਲ ਨਹੀਂ ਰਿਹਾ ਹੁੰਦਾ, ਅਸੀਂ ਰਾਇ ਦੇ ਦਿੰਦੇ ਹਾਂ ਵੀ ਆਹ ਚੀਜ਼ ਪਾ ਲਓ, 8 ਕਿਲੋ ਚੂਨਾ ਕਲੀ ਪਾ ਲਓ ਜਾਂ 4 ਕਿਲੋ ਸਲਫਰ ਪਾ ਲਓ 80% WDG ਵਾਲੀ। ਪਰ ਕਿਸਾਨ ਵੀਰ ਕਹਿੰਦੇ ਪਾਣੀ ਤਾਂ ਪਹਿਲਾਂ ਹੀ ਨਹੀਂ ਖੜ੍ਹਦਾ। ਪਰ ਕਿਸਾਨ ਵੀਰੋ, 3-4 ਕਿਲੋ ਨਾਲ ਪਾਣੀ ਦਾ ਇਹਦਾ ਕੋਈ ਮਤਲਬ ਨਹੀਂ। ਜੇ ਆਪਾਂ ਕਹੀਏ ਵੀ 3 ਕਿਲੋ ਜਾਂ 4 ਕਿਲੋ ਪਾਤੀ ਵੀ ਇਹ ਪਾਣੀ ਨਹੀਂ ਖੜ੍ਹਨ ਦੇਣਾ ਇਹਨੇ, ਇਹਦੇ ਨਾਲ ਕੋਈ ਮਤਲਬ ਨਹੀਂ। 4 ਕਿਲੋ ਨਾਲ ਤਾਂ ਇਹ ਧਰਤੀ ਪਾਣੀ ਪੀਣ ਲੱਗ ਜਾਂਦੀ ਹੈ, ਮਤਲਬ ਵੀ ਜਿਹੜਾ ਪਾਣੀ ਖੜ੍ਹਾ ਰਹਿੰਦਾ ਉਦੋਂ ਵੀ ਇਹ ਵੀ ਮਾੜਾ ਵੀ 4-4 ਦਿਨ ਪਾਣੀ ਸੁੱਕਣਾ ਨਹੀਂ, ਇਹ ਵੀ ਮਾੜਾ। ਤੇ ਜੇ ਪਾਣੀ 2-4 ਘੰਟਿਆਂ ਬਾਅਦ ਸੁੱਕ ਜਾਂਦਾ, ਇਹ ਵੀ ਮਾੜਾ। ਪਰ 4 ਕਿਲੋ ਨਾਲ ਇਹਦਾ ਤੁਹਾਡਾ ਕੋਈ ਮਤਲਬ ਨਹੀਂ ਵੀ ਪਾਣੀ ਖੜ੍ਹਨ ਦਾ ਨਾ ਖੜ੍ਹਨ ਦਾ। 4 ਕਿਲੋ ਨੇ ਤਾਂ ਇਹਦਾ ਕੀ ਕੰਮ ਕਰਨਾ, pH level ਠੀਕ ਕਰਨਾ, 3 ਕਿਲੋ 4 ਕਿਲੋ ਨੇ। ਆਪਾਂ ਜੇ ਕੋਈ ਜ਼ਿਆਦਾ ਹੀ ਵਾਹਣ, ਕਈ ਵਾਰੀ ਵਾਹਣ ਸੈੱਟ ਹੋ ਜਾਂਦਾ, ਵਾਹਣ ਕਰੜਾ ਹੋ ਜਾਂਦਾ, ਹਾਰਡ ਹੋ ਜਾਂਦਾ, ਉਹ ਦੇਖਣਾ ਪੈਂਦਾ। ਜ਼ਿਆਦਾ ਹਾਰਡ ਹੈ ਤਾਂ ਤੁਸੀਂ 4 ਕਿਲੋ ਪਾ ਸਕਦੇ ਹੋ, ਨਹੀਂ ਨੋਰਮਲ ਪਾਣੀ ਹੈ ਤੁਸੀਂ ਤਾਂ 3 ਕਿਲੋ ਸਲਫਰ ਨਾਲ ਤੁਹਾਡਾ pH level ਠੀਕ ਹੁੰਦਾ, ਜਿਹੜੇ ਤੁਹਾਡੀਆਂ ਸਾਰੀਆਂ ਖਾਦਾਂ ਜੜ੍ਹ ਤੱਕ ਲੱਗ ਜਾਂਦੀਆਂ ਤੇ ਜੜ੍ਹ ਹੈ ਜਿਹੜੀ ਕੰਟੈਕਟ ਫੰਗੀਸਾਈਡ ਦਾ ਵੀ ਕੰਮ ਕਰਦਾ, ਜੜ੍ਹ ਚਿੱਟੀ ਹੋ ਜਾਂਦੀ ਹੈ ਤੇ ਝੋਨੇ 'ਚ ਹਰਾਪਨ ਆ ਜਾਂਦਾ। ਕਿਸਾਨ ਵੀਰਾਂ ਦੇ ਮਨ 'ਚ ਇਹ ਧਾਰਨਾ ਬਣੀ ਹੋਈ ਹੈ ਵੀ ਇਹਦੇ ਨਾਲ ਪਾਣੀ ਪਹਿਲਾਂ ਹੀ ਨਹੀਂ ਖੜ੍ਹਦਾ, ਹੋਰ ਨਹੀਂ ਖੜ੍ਹਨਾ। ਇਸ ਕਰਕੇ ਕਿਸਾਨ ਵੀਰੋ, ਇਹ ਦਿਮਾਗ 'ਚੋਂ ਕੱਢ ਦਿਓ। ਮੇਰੀ ਬੇਨਤੀ ਹੈ, ਕਿੱਲੇ 2 ਕਿੱਲੇ 'ਚ ਪਾ ਕੇ ਦੇਖੋ। ਇੱਕ ਕਿਸਾਨ ਵੀਰ ਦੇ ਕੀ ਸੀਗਾ, ਪਰ ਪਾਣਾ ਇਹ ਹੈ ਵੀ ਐਸੇ ਕੰਪਨੀ ਦਾ ਪਾਣਾ ਹੈ, ਜਾਂ ਤਾਂ ਹਰਿਆਲੀ DF ਦੇ ਨਾਂ ਤੇ ਆਉਂਦਾ ਜਾਂ ਪ੍ਰੋਫਿਟ, ਕੰਪਨੀ ਜੈਸ਼ਿਲ ਹੈ ਸਲਫਰ।
ਕੰਪਨੀ ਜੈਸ਼ਿਲ ਹੈ ਤੇ ਇੱਕ ਇਹਨਾਂ ਦੀ ਹਰਿਆਲੀ ਆਂਦੀ ਹੈ, ਇੱਕ ਇਹਨਾਂ ਦੀ ਪ੍ਰੋਫਿਟ ਆਂਦੀ ਹੈ। ਦੋਨਾਂ ਚੋਂ ਸਲਫਰ, ਮੈਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਂਦਾ ਹੁੰਦਾ, ਸਿਰਫ ਸਲਫਰ ਤਾਂ ਸਲਫਰ ਕਹਿਣਾ ਹੈ। ਜੇ ਕੋਈ ਫੰਗੀਸਾਈਡ ਹੈ ਤਾਂ ਫੰਗੀਸਾਈਡ 1263 ਕਹਿਣਾ ਹੈ ਜਾਂ ਥਾਇਓ ਆਪਣੇ ਜਿਹੜਾ ਵੀ ਲਾ ਲਓ ਵੀ ਜਾਂ 1.9 ਕਹਿਣਾ, ਕਿਸੇ ਵੀ ਅਸੀਂ ਕੰਪਨੀ ਦਾ ਨਾਂ ਲੈਂਦੇ, ਪਰ ਅਸੀਂ ਖਾਸ ਕਰਕੇ ਕੰਪਨੀ ਦਾ ਇਸ ਚੀਜ਼ ਦਾ ਨਾਂ ਲਵਾਂਗੇ ਵੀ ਇਹ ਕੰਪਨੀ ਦੀ ਪਾਈਓ ਤੁਸੀਂ ਵੀ ਜਾਣੀ ਕਿ ਦੋ ਬ੍ਰਾਂਡ ਆਉਂਦੇ ਇਹਨਾਂ ਦੇ, ਦੋਨਾਂ ਚੋਂ ਕੋਈ ਮਰਜ਼ੀ ਪਾ ਲਿਓ ਚਾਹੇ, ਪਰ ਤੁਸੀਂ ਫਰਕ ਦੇਖਿਓ। ਬਾਕੀ ਆਪਦੀ ਮਰਜ਼ੀ ਦੀ ਲੈ ਜਿਓ। 3 ਕਿਲੋ ਇਹਨਾਂ ਚੋਂ ਦੋਨਾਂ ਪੈਕਟਾਂ ਚੋਂ ਇੱਕ ਲੈ ਕੇ ਜਾਈਓ ਤੇ ਤੁਹਾਨੂੰ ਰਿਜ਼ਲਟ ਪਤਾ ਲੱਗੂਗਾ। ਤੇ ਬਾਕੀ ਤੁਸੀਂ ਆਪਦੀ ਮਰਜ਼ੀ ਦੀ ਪਾ ਲਿਓ ਤੇ ਇੱਕ ਕੰਪਨੀ ਦੀ ਹਰਿਆਲੀ ਚਾਹੇ ਪ੍ਰੋਫਿਟ ਲੈ ਜਿਓ। ਤੇ ਇਸ ਕਰਕੇ ਮੇਰੇ ਵੀਰੋ ਵੀ ਇੱਕ ਕਿਸਾਨ ਵੀਰ ਆਇਆ ਵੀ ਯਾਰ ਝੋਨਾ ਨਹੀਂ ਚੱਲ ਰਿਹਾ, ਤੇ ਉਹਨੂੰ ਅਸੀਂ ਆਖਿਆ ਵੀ ਸਾਰਾ ਕੁਝ ਪਾਈ ਬੈਠਾ, ਕਹਿੰਦਾ ਜਿਹੜੀ ਤੁਹਾਡੀ ਦੁਕਾਨ ਤੇ ਆ ਝੋਨਾ ਚੱਲ ਨਹੀਂ ਰਿਹਾ ਤੇ ਸਾਰਾ ਕੁਝ ਪਾਈ ਬੈਠਾ ਜਿਹੜਾ ਤੁਹਾਡੀ ਦੁਕਾਨ ਤੇ ਹੈ। ਪਰ ਉਹਨੂੰ ਪੁੱਛਿਆ ਵੀ ਤੁਸੀਂ ਸਲਫਰ ਲੈ ਜਾਓ ਆਹ, ਤੇ ਝੋਨਾ ਨਾ ਚੱਲਿਆ ਤੁਸੀਂ ਥੈਲੀਆਂ ਦੇ ਪੈਸੇ ਵਾਪਸ ਲੈ ਜਾਓ, ਇੰਨੀ ਗਰੰਟੀ ਦੇਤੀ। ਜੇ ਤੁਹਾਡਾ ਝੋਨਾ ਨਾ ਚੱਲਿਆ ਤਾਂ ਉਹਨਾਂ ਨੂੰ 4 ਕਿਲੋ ਸਲਫਰ ਆਖੀ ਸੀ ਤੇ 8 ਕਿਲੋ ਚੂਨਾ ਕਲੀ, ਦੋਨੇ ਮਿਲਾ ਕੇ ਪਾ ਦਿਓ, ਜੇ ਤੁਹਾਡਾ ਝੋਨਾ ਨਾ ਚੱਲਿਆ ਤੇ ਇਹਦੇ ਪੈਸੇ ਵਾਪਸ ਕਰ ਦਾਂਗੇ। ਪਰ ਕਿਸਾਨ ਵੀਰੋ, ਤੀਜੇ ਚੌਥੇ ਦਿਨ ਉਹ ਸਾਰੀਆਂ ਥੈਲੀਆਂ ਇਹ ਸਲਫਰ ਦੀਆਂ ਮੋੜ ਗਿਆ। ਕਹਿੰਦਾ ਗੁਆਂਢੀ, ਕਹਿੰਦਾ ਆਹ ਤੈਨੂੰ ਕਿਹਨੇ ਦੇਤੀ ਸਲਫਰ, ਪਾਣੀ ਤਾਂ ਤੇਰੇ ਪਹਿਲਾਂ ਹੀ ਨਹੀਂ ਖੜਦਾ ਤੇ ਸਲਫਰ ਨਾਲ ਜਮਾਂ ਹੀ ਨਹੀਂ ਖੜਨਾ, ਜਿਹੜਾ ਤੇਰਾ ਹੁਣ 30-35 ਮਣ ਝੋਨਾ ਹੋਣਾ ਇਹਨੇ ਉਹ ਵੀ ਨਹੀਂ ਹੋਣ ਦੇਣਾ ਸਲਫਰ ਨੇ। ਇਸ ਕਰਕੇ ਵੀਰੋ ਵਿਸ਼ਵਾਸ ਕਰਿਓ, ਕਿੱਲੇ 'ਚ ਪਾ ਕੇ ਦੇਖਿਓ ਤੁਸੀਂ ਕਿਸੇ ਵੀ ਕਿਤੋਂ ਵੀ ਲੈ ਕੇ, ਪਰ ਲੈਣੀ ਇਹ ਕੰਪਨੀ ਹੈ, ਤੁਹਾਨੂੰ ਮਿਲ ਜੂਗੀ ਵੀ ਕਿਤੋਂ ਵੀ ਤੁਸੀਂ ਇੱਕ ਕਿੱਲੇ 'ਚ 3 ਕਿੱਲੋ ਪਾ ਕੇ ਦੇਖਿਓ, ਤੁਹਾਨੂੰ ਐਕਸਟਰਾ ਰਿਜ਼ਲਟ ਮਿਲੂਗਾ, ਝੋਨਾ ਫੋਟ ਕਰੂਗਾ ਜ਼ਬਰਦਸਤ। ਨਾਲ ਤੁਸੀਂ ਜੇ ਮਾਈਕੋਰਾਈਜ਼ਾ ਪਾਣਾ ਪਾ ਸਕਦੇ ਹੋ, ਉਹ ਤੁਹਾਡੀ ਇੱਛਾ ਹੈ, ਪਰ ਤੁਸੀਂ ਝੋਨਾ ਨਹੀਂ ਚੱਲ ਰਿਹਾ ਤਾਂ ਤੁਸੀਂ 3 ਤੋਂ 4 ਕਿੱਲੋ ਸਲਫਰ ਪਾ ਕੇ ਦੇਖਿਓ, ਤੁਹਾਡਾ ਝੋਨਾ ਫੋਟ ਕਰੂਗਾ, ਹਰਾਪਨ ਪੂਰਾ ਆਊਗਾ, ਜਿਹੜੇ ਡੱਕੇ ਡੁੱਕੇ ਮੱਚ ਰਹੇ ਉਹ ਸਭ ਚੱਲ ਪੈਣਗੇ। ਤੇ ਮੇਰੀ ਬੇਨਤੀ ਹੈ ਕਿੱਲੇ 2 ਕਿੱਲੇ 'ਚ ਤੁਸੀਂ ਪਾ ਕੇ ਦੇਖਿਓ। ਇਹਨੇ ਸਲਫਰ ਦੇ ਕੰਮ pH level ਠੀਕ ਕਰਨਾ, ਫੰਗੀਸਾਈਡ ਦਾ ਕੰਮ ਕਰਨਾ, ਹਰਾਪਨ ਲਿਆਉਣਾ ਤੇ ਜੜ੍ਹਾਂ ਚਿੱਟੀਆਂ ਕਰਨੀਆਂ, ਇਹਦੇ ਬਹੁਤ ਜ਼ਿਆਦਾ ਕੰਮ ਹੈ। ਜੇ ਆਪਾਂ ਕਰਨ ਲੱਗ ਗਏ ਤਾਂ ਵੀਡੀਓ ਵੱਡੀ ਹੋ ਜੂਗੀ, ਇਹਦੇ ਫਾਇਦੇ ਗਿਣਾਉਣ ਲੱਗ ਜਾਈਏ। ਪਰ ਤੁਸੀਂ ਕਿੱਲੇ 'ਚ ਪਾ ਕੇ ਦੇਖਿਓ, ਜਿਹੜੇ ਝੋਨੇ ਨਹੀਂ ਚੱਲ ਰਹੇ ਤਾਂ ਜਿਹੜੇ ਝੋਨੇ ਠੀਕ ਠਾਕ ਵੀ ਉਹ ਵੀ ਕਿੱਲੇ 'ਚ ਪਾ ਕੇ ਦੇਖਣ ਇਹ, ਤੁਹਾਨੂੰ ਪਤਾ ਲੱਗ ਜੂ ਕੀ ਰਿਜ਼ਲਟ ਹੈ ਇਹਦੇ। ਆਹੀ ਵੀਰੋ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਸੀ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚ ਸਕੇ। ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਧੰਨਵਾਦ ਜੀ।